ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਦੇ ਨਾਲ ਕੀਤੇ ਵਾਅਦੇ ਨੇ ਜਿਹੜੇ ਉਹ ਪੂਰੇ ਕਰ ਰਹੇ ਨੇ। ਤਾਂ ਬੀਤੇ ਕੁਝ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਸੀ, ਕਿਸਾਨਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਬਰਬਾਦ ਹੋ ਗਈਆਂ ਸੀ। ਤਾਂ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਦੇ ਨਾਲ ਇੱਕ ਵਾਅਦਾ ਕੀਤਾ ਗਿਆ ਸੀ, ਕਿਹਾ ਗਿਆ ਸੀ ਕਿ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਉਹਨਾਂ ਦੀਆਂ ਫਸਲਾਂ ਦਾ ਮੁਆਵਜ਼ਾ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਤਾਂ ਅੱਜ ਇਹ ਜਿਹੜਾ ਕਿ ਪਿੰਡ ਰਾਮਪੁਰਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਵਾਅਦੇ ਅਨੁਸਾਰ ਕਿਸਾਨਾਂ ਦੀਆਂ ਖਰਾਬ ਹੋਈਆਂ ਫਸਲਾਂ ਦੇ ਪੈਸੇ ਨੇ ਜਿਹੜੇ ਉਹ ਦਿੱਤੇ ਗਏ ਨੇ, ਮੁਆਵਜ਼ਾ ਦਿੱਤਾ ਗਿਆ। ਤਾਂ ਲੋਕਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਦਿਲੋਂ ਧੰਨਵਾਦ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲੀ ਵਾਰੀ ਅਜਿਹਾ ਹੋਇਆ ਜਿਹੜਾ ਕਿ ਸਾਨੂੰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਸਾਡੀਆਂ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਮਿਲਿਆ। ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਪਿੰਡ ਦੇ ਲੋਕ, ਆਓ ਸੁਣਦੇ ਹਾਂ।
ਆਪਣੇ ਪਿੰਡ ਦੇ ਵਿੱਚ ਜਿਹੜੇ ਆਪਣੇ ਹੜ੍ਹਾਂ ਦੇ ਨਾਲ ਫਸਲ ਖਰਾਬ ਹੋਈ ਸੀ, ਐਮ ਐਲ ਏ ਸਾਹਿਬ ਆਏ ਸੀ, ਉਹਦੀ ਮੁਆਵਜ਼ਾ ਰਾਸ਼ੀ ਜਿਹੜੀ ਸਾਡੇ ਪਿੰਡ ਨੂੰ ਚੁਰੰਜਾ ਲੱਖ ਰੁਪਈਆ, ਉਹਦੇ ਬਾਰੇ ਜਾਣਕਾਰੀ ਦਿੱਤੀ ਤੇ ਅੱਜ ਅਕਾਊਂਟ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਸਾਡੇ 'ਚ ਆ ਜਾਣਗੇ।
ਕਿੰਨੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ ਆਪਣੇ ਪਿੰਡ ਦੇ ਵਿੱਚ ਅੰਦਾਜ਼ਾ?
ਤਕਰੀਬਨ ਸਾਡੇ ਘੱਗਰ ਤੋਂ ਜਿਹੜਾ ਪਾਰ ਹੈ, ਤਿੰਨ ਸੌ ਕਿੱਲਾ ਜ਼ਮੀਨ ਹੈ, ਉਹਦਾ ਤਕਰੀਬਨ ਹਰ ਇੱਕ ਦਾ ਹੀ ਤਕਰੀਬਨ ਵਿੱਘੇ ਦਾ ਚਾਰ ਹਜ਼ਾਰ ਰੁਪਈਆ, ਯਾਨੀ ਕਿ ਚਾਰ ਵਿੱਘੇ ਦਾ ਸੋਲਾਂ ਹਜ਼ਾਰ ਰੁਪਈਆ ਮਿਲਿਆ ਜੀ।
ਜਿੱਦਾਂ ਆਪਣਾ ਜਿਹੜਾ ਇਲਾਕਾ ਹੈ ਘੱਗਰ ਦੀ ਮਾਰ ਹੇਠ ਹੈ, ਪਹਿਲੀ ਸਰਕਾਰਾਂ ਹੀ ਮੁਆਵਜ਼ਾ ਦਿੰਦੀਆਂ ਸਨ ਅਤੇ ਹੁਣ ਵਾਲੀ ਸਰਕਾਰ ਨੇ ਮੁਆਵਜ਼ਾ ਦਿੱਤਾ, ਕੋਈ ਫਰਕ ਲੱਗਦਾ ਦੋਵਾਂ ਦੇ ਵਿੱਚ?
ਮੁਆਵਜ਼ਾ ਇਹ ਹੈ ਕਿ ਅਕਾਊਂਟ ਦੇ ਵਿੱਚ ਆ ਰਿਹਾ ਹਰ ਕਿਸੇ ਦੇ ਵਿੱਚ, ਉਹ ਚੈੱਕ ਨਹੀਂ ਦੇ ਜਾ ਰਹੇ, ਪਹਿਲਾਂ ਚੈੱਕ ਦਿੰਦੇ ਸੀਗੇ, ਚੈੱਕ ਦੇ ਵਿੱਚ ਪ੍ਰੋਬਲਮ ਆਉਂਦੀ ਕਿਸਾਨ ਨੂੰ। ਇਹ ਹੈ ਕਿ ਜਿਹੜਾ ਮੁਆਵਜ਼ਾ ਰਾਸ਼ੀ ਹੈ ਇਹ ਅਕਾਊਂਟ ਦੇ ਵਿੱਚ ਆ ਜਾਏਗਾ ਇੰਡੀਵਿਜੂਅਲ ਦੇ ਵਿੱਚ।
ਤੁਹਾਨੂੰ ਮਿਲਿਆ ਜੀ ਮੁਆਵਜ਼ਾ?
ਬਸ ਹਾਲੇ ਤਾਂ ਆਇਆ ਨਹੀਂ ਹੈਗਾ, ਲੇਕਿਨ ਕਹਿ ਰਹੇ ਆ ਜਾਊਗਾ ਜੀ, ਮੁਆਵਜ਼ਾ ਆ ਜਾਊਗਾ ਜੀ। ਆਪਣੇ ਪਿੰਡ ਦੇ ਵਿੱਚ ਜਿਹੜੇ ਆਪਣੇ ਹੜ੍ਹਾਂ ਦੇ ਨਾਲ ਫਸਲ ਖਰਾਬ ਹੋਈ ਸੀ, ਐਮ ਐਲ ਏ ਸਾਹਿਬ ਆਏ ਸੀ, ਉਹਦੀ ਮੁਆਵਜ਼ਾ ਰਾਸ਼ੀ ਜਿਹੜੀ ਸਾਡੇ ਪਿੰਡ ਨੂੰ ਚੁਰੰਜਾ ਲੱਖ ਰੁਪਈਆ, ਉਹਦੇ ਬਾਰੇ ਜਾਣਕਾਰੀ ਦਿੱਤੀ ਤੇ ਅੱਜ ਅਕਾਊਂਟ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਸਾਡੇ 'ਚ ਆ ਜਾਣਗੇ।
ਕਿੰਨੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ ਆਪਣੇ ਪਿੰਡ ਦੇ ਵਿੱਚ ਅੰਦਾਜ਼ਾ?
ਤਕਰੀਬਨ ਸਾਡੇ ਘੱਗਰ ਤੋਂ ਜਿਹੜਾ ਪਾਰ ਹੈ, ਤਿੰਨ ਸੌ ਕਿੱਲਾ ਜ਼ਮੀਨ ਹੈ, ਉਹਦਾ ਤਕਰੀਬਨ ਹਰ ਇੱਕ ਦਾ ਹੀ ਤਕਰੀਬਨ ਵਿੱਘੇ ਦਾ ਚਾਰ ਹਜ਼ਾਰ ਰੁਪਈਆ, ਯਾਨੀ ਕਿ ਚਾਰ ਵਿੱਘੇ ਦਾ ਸੋਲਾਂ ਹਜ਼ਾਰ ਰੁਪਈਆ ਮਿਲਿਆ ਜੀ।
ਜਿੱਦਾਂ ਆਪਣਾ ਜਿਹੜਾ ਇਲਾਕਾ ਹੈ ਘੱਗਰ ਦੀ ਮਾਰ ਹੇਠ ਹੈ, ਪਹਿਲੀ ਸਰਕਾਰਾਂ ਹੀ ਮੁਆਵਜ਼ਾ ਦਿੰਦੀਆਂ ਸਨ ਅਤੇ ਹੁਣ ਵਾਲੀ ਸਰਕਾਰ ਨੇ ਮੁਆਵਜ਼ਾ ਦਿੱਤਾ, ਕੋਈ ਫਰਕ ਲੱਗਦਾ ਦੋਵਾਂ ਦੇ ਵਿੱਚ?
ਮੁਆਵਜ਼ਾ ਇਹ ਹੈ ਕਿ ਅਕਾਊਂਟ ਦੇ ਵਿੱਚ ਆ ਰਿਹਾ ਹਰ ਕਿਸੇ ਦੇ ਵਿੱਚ, ਉਹ ਚੈੱਕ ਨਹੀਂ ਦੇ ਜਾ ਰਹੇ, ਪਹਿਲਾਂ ਚੈੱਕ ਦਿੰਦੇ ਸੀਗੇ, ਚੈੱਕ ਦੇ ਵਿੱਚ ਪ੍ਰੋਬਲਮ ਆਉਂਦੀ ਕਿਸਾਨ ਨੂੰ। ਇਹ ਹੈ ਕਿ ਜਿਹੜਾ ਮੁਆਵਜ਼ਾ ਰਾਸ਼ੀ ਹੈ ਇਹ ਅਕਾਊਂਟ ਦੇ ਵਿੱਚ ਆ ਜਾਏਗਾ ਇੰਡੀਵਿਜੂਅਲ ਦੇ ਵਿੱਚ।
ਤੁਹਾਨੂੰ ਮਿਲਿਆ ਜੀ ਮੁਆਵਜ਼ਾ?
ਬਸ ਹਾਲੇ ਤਾਂ ਆਇਆ ਨਹੀਂ ਹੈਗਾ, ਲੇਕਿਨ ਕਹਿ ਰਹੇ ਆ ਜਾਊਗਾ ਜੀ, ਮੁਆਵਜ਼ਾ ਆ ਜਾਊਗਾ ਜੀ। ਆਪਣੇ ਪਿੰਡ ਦੇ ਵਿੱਚ ਜਿਹੜੇ ਆਪਣੇ ਹੜ੍ਹਾਂ ਦੇ ਨਾਲ ਫਸਲ ਖਰਾਬ ਹੋਈ ਸੀ, ਐਮ ਐਲ ਏ ਸਾਹਿਬ ਆਏ ਸੀ, ਉਹਦੀ ਮੁਆਵਜ਼ਾ ਰਾਸ਼ੀ ਜਿਹੜੀ ਸਾਡੇ ਪਿੰਡ ਨੂੰ ਚੁਰੰਜਾ ਲੱਖ ਰੁਪਈਆ, ਉਹਦੇ ਬਾਰੇ ਜਾਣਕਾਰੀ ਦਿੱਤੀ ਤੇ ਅੱਜ ਅਕਾਊਂਟ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਸਾਡੇ 'ਚ ਆ ਜਾਣਗੇ।
ਕਿੰਨੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ ਆਪਣੇ ਪਿੰਡ ਦੇ ਵਿੱਚ ਅੰਦਾਜ਼ਾ?
ਤਕਰੀਬਨ ਸਾਡੇ ਘੱਗਰ ਤੋਂ ਜਿਹੜਾ ਪਾਰ ਹੈ, ਤਿੰਨ ਸੌ ਕਿੱਲਾ ਜ਼ਮੀਨ ਹੈ, ਉਹਦਾ ਤਕਰੀਬਨ ਹਰ ਇੱਕ ਦਾ ਹੀ ਤਕਰੀਬਨ ਵਿੱਘੇ ਦਾ ਚਾਰ ਹਜ਼ਾਰ ਰੁਪਈਆ, ਯਾਨੀ ਕਿ ਚਾਰ ਵਿੱਘੇ ਦਾ ਸੋਲਾਂ ਹਜ਼ਾਰ ਰੁਪਈਆ ਮਿਲਿਆ ਜੀ।
ਇਹ ਜਿੱਦਾਂ ਆਪਣਾ ਜਿਹੜਾ ਇਲਾਕਾ ਹੈ ਘੱਗਰ ਦੀ ਮਾਰ ਹੇਠ ਹੈ, ਪਹਿਲੀ ਸਰਕਾਰਾਂ ਹੀ ਮੁਆਵਜ਼ਾ ਦਿੰਦੀਆਂ ਸਨ ਤੇ ਹੁਣ ਵਾਲੀ ਸਰਕਾਰ ਨੇ ਮੁਆਵਜ਼ਾ ਦਿੱਤਾ, ਕੋਈ ਫਰਕ ਲੱਗਦਾ ਦੋਨਾਂ ਦੇ ਵਿੱਚ?
ਮੁਆਵਜ਼ਾ ਇਹ ਹੈ ਕਿ ਅਕਾਊਂਟ ਦੇ ਵਿੱਚ ਆ ਰਿਹਾ ਹਰ ਕਿਸੇ ਦੇ ਵਿੱਚ, ਉਹ ਚੈੱਕ ਨਹੀਂ ਦੇ ਜਿਹੜੇ ਪਹਿਲਾਂ ਚੈੱਕ ਦਿੰਦੇ ਸੀਗੇ, ਚੈੱਕ ਦੇ ਵਿੱਚ ਪ੍ਰੋਬਲਮ ਆਉਂਦੀ ਕਿਸਾਨ ਨੂੰ। ਇਹ ਹੈ ਕਿ ਜਿਹੜਾ ਮੁਆਵਜ਼ਾ ਰਾਸ਼ੀ ਹੈ ਅਕਾਊਂਟ ਦੇ ਵਿੱਚ ਆ ਜਾਏਗਾ ਇੰਡੀਵਿਜੂਅਲ ਦੇ ਵਿੱਚ।
ਤੁਹਾਨੂੰ ਮਿਲਿਆ ਜੀ ਮੁਆਵਜ਼ਾ?
ਬਸ ਹਾਲੇ ਤਾਂ ਆਇਆ ਨਹੀਂ ਹੈਗਾ, ਲੇਕਿਨ ਕਹਿ ਰਹੇ ਆ ਜਾਊਗਾ ਜੀ, ਮੁਆਵਜ਼ਾ ਆ ਜਾਊਗਾ ਜੀ।